ਅੱਜ ਡੇਰਾ ਚੰਡਾਨਾਥ ਪਿੰਡ ਨੰਨਹੇੜਾ ਵਿਖੇ ਸਪਤਾਹ ਯਗ ਮੌਕੇ ਲਗਾਇਆ ਗਿਆ ਖੂਨਦਾਨ ਕੈਂਪ ਬਾਬਾ ਨਰਾਇਣਪੂਰੀ ਜੀ ਅਤੇ ਬਾਬਾ ਖੁਸ਼ਾਲਪੂਰੀ ਜੀ ਦੇ ਅਸ਼ੀਰਵਾਦ ਸਦਕਾ ਸਮਾਣਾ ਦੇ ਲਾਗਲੇ ਪਿੰਡ ਨੰਨਹੇੜਾ ਵਿਖੇ ਚੱਲ ਰਹੇ ਸ੍ਰੀ ਮਦ ਭਾਗਵਤ ਸਪਤਾਹ ਗਿਆਨ ਯਗ ਮੌਕੇ ਬਾਬਾ ਮੋਨੀ ਜੀ ਸੇਵਾਦਲ ਗੁਰਦਿਆਲਪੁਰਾ ਬੀੜ ਵੱਲੋਂ ਡੇਰਾ ਬਾਬਾ ਚੰਡਾਨਾਥ ਜੀ ਵਿਖੇ ਖੂਨਦਾਨ ਕੈਂਪ ਆਯੋਜਿਤ ਕੀਤਾ ਗਿਆ ਇਸ ਕੈਂਪ ਵਿੱਚ ਰਜਿੰਦਰ ਹਸਪਤਾਲ ਦੀ ਟੀਮ ਵੱਲੋਂ ਥੈਲਾਸੀਮੀਆ ਬੱਚਿਆਂ ਲਈ ਲਗਭਗ 50 ਯੂਨਿਟ ਖੂਨ ਇਕੱਤਰ ਕੀਤੀਆਂ ਗਈਆਂ ਇਸ ਮੌਕੇ ਖੂਨਦਾਨ ਕਰਨ ਵਾਲੇ ਗਊ ਭਗਤਾਂ ਨੂੰ ਬਾਬਾ ਖੁਸ਼ਹਾਲ ਪੂਰੀ ਜੀ ਵੱਲੋਂ ਸਰਟੀਫਿਕੇਟ ਦਿੱਤੇ ਗਏ ਅਤੇ ਸਨਮਾਨਿਤ ਕੀਤਾ ਗਿਆ ਜਰੂਰ ਵਾਤਾ ਜਰੂਰ ਪਾ ਸੰਤ ਸ੍ਰੀ ਨਰੈਣਪੁਰੀ ਜੀ ਮਹਾਰਾਜ ਅਤੇ ਸੰਤ ਖਸ਼ਾਲਪੁਰੀ ਜੀ ਮਹਾਰਾਜ ਦੇ ਅਸ਼ੀਰਵਾਦ ਸਦਕਾ ਬਾਬਾ ਮੋਨੀ ਗੁਰੂ ਸੇਵਾਦਾਰ ਵੀਰ ਕੋ ਦਿਾਲਪੁਰਾ ਪੰਨੋ ਬਨੇੜਾ ਤੇਰਾ ਬਾਬਾ ਛੰਡਾਨਾਥ ਵਿਖੇ 3 ਅਪ੍ਰੈਲ ਤੋਂ ਲੈ ਕੇ 9 ਅਪ੍ਰੈਲ ਤੱਕ ਸਪਤਾ ਕਰਾਈ ਜਾ ਰਹੀ ਹੈ ਇਸ ਸਪਤਾ ਦੌਰਾਨ ਸਪਤਾ ਵੱਲੋਂ ਸਮਾਜਿਕ ਕੰਮ ਵੀ ਕੀਤੇ ਜਾਂਦੇ ਨੇ ਜਿਵੇਂ ਕਿ 7 ਅਪ੍ਰੈਲ 2025 ਦਿਨ 100 ਵਾਰ ਨੂੰ ਇੱਕ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ ਹੈ ਸਾਰੇ ਗਊ ਭਗਤਾਂ ਨੂੰ ਸੇਵ ਕਰਨ ਨੂੰ ਬੇਨਤੀ ਹੈ ਜੀ ਬੰਤਵਾਰ ਦੀ ਸਰਧਾ ਦੇ ਵਿੱਚ ਆਜੇ તથા ਦਾ ਅਨੰਦ ਮਾਣੋ ਅਤੇ ਖੁਸ਼ੀਆਂ ਦੀ ਕਿਰਪਾ ਦਾ ਕਿਤੇ ਹੋਵੇ ਜੈ ਗੁਰੂ ਮਾਤਾ ਜੀ ਸ਼ਾਲਪ੍ਰੀਤ ਜੀ ਨੇ ਮਹਾਰਾਜ ਜੀ ਇਹਨਾਂ ਦੀ ਇੱਥੇ ਬਹੁਤ ਵੱਡੀ ਸੇਵਾ ਹੈ ਕਿ ਇਹਨਾਂ ਨੇ ਖੂਨਦਾਨ ਕੈਂਪ ਲਾਇਆ ਹੈ ਜੀ ਸਾਡੇ ਗਊਆਂ ਦੀ ਸੇਵਾ ਹੁੰਦੀ ਹੈ ਸਾਡੇ ਸੱਤਾ ਹੁੰਦੀ ਹੈ ਮਹਾਰਾਜ ਜੀ ਨਾਰਾਇਣਪੁਰ ਜੀ ਜੀ ਕਰਵਾਉਣ ਵਾਲੇ ਸੰਤ ਸਾਡੇ ਉਹ ਵੀ ਇੱਥੇ ਹਾਜ਼ਰੀ ਲਵਾਉਂਦੇ ਨੇ ਤੇ ਸਾਡਾ ਏਰੀਆ ਦੇ ਵਿੱਚ ਪੁਸ਼ਾਰਪੁਰ ਜੀ ਦਾ ਬਹੁਤ ਵੱਡਾ ਹੱਥ ਹੈ ਸਾਡੇ ਸਾਡੇ ਤੇ ਤੇ ਸੇਵਾ ਬਹੁਤ ਵਧੀਆ ਕਰ ਰਹੇ ਨੇ ਜੀ ਸਾਡੇ ਸੰਤ